ਸਤਿ ਸ਼੍ਰੀ ਅਕਾਲ ਜੀ, ਸਰਪੰਚ ਡੇਅਰੀ ਫਾਰਮ ਵੇਖਣ ਵਾਲੇ ਵੀਰਾਂ ਭਰਾਵਾਂ ਨੂੰ ਉਮੀਦ ਹੋਣਗੇ ਸਾਰੇ ਵੀਰ ਭਰਾ ਠੀਕ ਠਾਕ ਹੋਣਗੇ। ਅੱਜ ਉਨੱਤੀ ਤਰੀਕ ਪੰਜਵਾਂ ਮਹੀਨਾ ਦੋ ਹਜ਼ਾਰ ਪੱਚੀ, ਦਿਨ ਸ਼ੁੱਕਰਵਾਰ ਦੀ ਚਾਰ ਵਜੇ ਦੀ ਵੀ ਜੀ ਸ਼ਾਮਾਂ ਦੇ ਵੀਡੀਓ ਅਪਲੋਡ ਹੋਣ ਲੱਗੀ ਆ। ਤੇ ਝੋਟੀ ਇੱਕ ਤਾਜੀ ਸੂਈ ਸਵਾਈ ਆ ਤੇ ਇੱਕ ਤੋਕੜ ਗੱਭਣ ਆ ਸਰਪੰਚ ਡੇਅਰੀ ਫਾਰਮ ਤੇ। ਬਾਕੀ ਮਾਲ ਸਾਰਾ ਸੇਲ ਹੋ ਚੁੱਕਾ, ਬਸ ਇੱਕ ਦੋ ਦਿਨਾਂ ਨੂੰ ਨਵਾਂ ਲੋਡ ਆ ਰਿਹਾ ਤੇਰਾਂ ਚੌਦਾਂ ਝੋਟੀਆਂ ਦਾ ਹਰਿਆਣੇ ਵਿੱਚੋਂ ਜਾ ਕੇ, ਕਿਉਂਕਿ ਅਸੀਂ ਮੈਂ ਵੀ ਜੀ ਪੰਜਾਬ ਚੋਂ ਨਹੀਂ ਲੈਂਦੇ, ਸਾਰਾ ਮਾਲ ਸਾਡਾ ਹਰਿਆਣੇ ਚੋਂ ਆਉਂਦਾ, ਤਾਂ ਸਾਨੂੰ ਥੋੜ੍ਹੀ ਜਿਹੀ ਵੇਟ ਕਰਨੀ ਪੈਂਦੀ ਫਿਰ ਇੱਕ ਦੋ ਦਿਨ। ਹੁਣ ਆਪਣਾ ਮਾਲ ਸਾਰਾ ਹੀ ਵਿਕ ਚੁੱਕਾ, ਫਾਰਮ ਆਪਣਾ ਜਮਾਂ ਵਿਹਲਾ ਪਿਆ। ਤੇ ਆਪਣੇ ਚੈਨਲ ਨੂੰ ਵੇਖਣ ਤੋਂ ਵੀ ਜੀ ਪਹਿਲਾਂ ਬੇਨਤੀ ਆ ਵੀ ਲਾਈਕ, ਕਮੈਂਟ, ਸ਼ੇਅਰ ਵੱਧ ਤੋਂ ਵੱਧ ਕਰਿਆ ਕਰੋ, ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਚੈਨਲ ਨੂੰ, ਤੋਂ ਫੋਲੋ ਕਰੋ, ਕਹਿੰਦਾ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਕੋਲ ਪਹੁੰਚ ਸਕੇ। ਤੇ ਗੱਲ ਕਰਦੇ ਆ ਪਹਿਲਾ ਸੂਆ ਤਾਜੀ ਸੂਈ ਸਵਾਈ ਝੋਟੀ, ਤੇ ਦੁੱਧ ਦੀ ਡਿਟੇਲ ਵੀ ਦੱਸਦੇ ਆ ਤੇ ਬੱਚਾ ਵੀ ਦੱਸਦੇ ਆ ਤੇ ਉਮਰ ਵੀ ਦੱਸਦੇ ਆ, ਸਾਰਾ ਕੁਝ ਵਿਖਾਉਂਦੇ ਆ ਜੀ। ਖੋਲੋ ਜੋਬਨ ਸਿੰਘ ਜੀ, ਚਲੋ। ਤੇ ਧੁੱਪ ਬੜੀ ਆ ਤੇ ਜੋਬਨ ਕਹਿੰਦਾ ਨਹਾਉਣੀ ਨਹਾਉਣੀ ਨਹੀਂ, ਐਦਾਂ ਹੀ ਝੋਟੀ ਵਿਖਾ ਦੇਣੀ ਆ। ਤੇ ਜੋਬਣਾ ਜੇ ਮੂੰਹ ਪੁੱਟ ਕੇ ਵਿਖਾ ਦੇ ਤੇ ਚੰਗੀ ਗੱਲ ਹੀ, ਦੋ ਦੰਦ ਕੱਟੀ ਆ ਤੇ ਤਸੱਲੀ ਕਰਵਾ ਦਾਂਗੇ ਇਹਦੀ ਫੇਸ ਕੁਆਲਿਟੀ ਪਹਿਲਾਂ।
ਹਾਂਜੀ ਹਾਂਜੀ।
ਜੋਬਣਾ ਇੱਥੇ ਫੇਸ ਕੁਆਲਿਟੀ ਵਿਖਾ ਪਹਿਲਾਂ ਕੱਟੀ ਦੀ ਫੇਸ।
ਆਏ ਆਏ
ਲਓ ਜੀ, ਫੇਸ ਕੁਆਲਿਟੀ ਵੇਖ ਲਓ ਕੱਟੀ ਦੀ ਪਹਿਲਾਂ, ਐਨ ਨਿੱਕਾ ਸਿੰਗ ਰਿੰਗ ਆ, ਤੋਰ ਦੇ ਜੋਬਣਾ। ਤੇ ਕੱਟੀ ਨੂੰ ਚੱਡਾ ਵੇਖ ਲਓ ਲੱਗਾ, ਤੇ ਲੱਕੀ ਜੁੱਤੀ ਵਾਂਗੂ ਪਿੱਛੋਂ ਚੁੱਕੀ ਆ ਝੋਟੀ। ਤੋਰ ਤੋਰ ਦੇ ਪੁੱਤ, ਲੰਮੀ ਤੋਰ ਦੇ, ਲੰਮੀ ਤੋਰ, ਲੰਮੀ ਤੋਰ, ਲੰਮੀ ਮੇਰਾ ਪੁੱਤ, ਮੂਹਰੇ ਹੋ ਕੇ ਤੋਰਨਾ। ਆ ਜਾ ਆ ਜਾ ਆ ਜਾ ਆ ਜਾ, ਕਰਾ ਦੇ ਦਰਸ਼ਨ, ਫੇਰ ਝੋਟੀ ਤੋਰ ਦੇ ਇੱਕ ਵਾਰੀ।
ਆ
ਦੋ ਦੰਦ ਓਰੀਜਨਲ ਕੱਟੀ ਆ ਜੀ, ਜਮਾਂ ਤਾਜੀ ਕੱਟੀ, ਜਿਹਨੂੰ ਬੱਚੀ ਕਹਿ ਦੇਣਾ, ਬੱਚੀ ਕੌਲੀ 'ਚ ਪਾਣੀ ਪੀਣ ਵਾਲਾ ਮੂੰਹ ਆ ਵਾ।
ਦੋ ਆ ਇੱਕ ਤਿੰਨ ਆ
ਤੋਰ ਦੇ ਪੁੱਤ, ਘੁਮਾਓ ਝੋਟੀ ਨੂੰ, ਕਰਵਾ ਦੇ ਦਰਸ਼ਨ ਚੰਗੀ ਤਰ੍ਹਾਂ, ਆਰਡਰ ਆਰਡਰ ਦੇ ਵਿਖਾ ਦੇ। ਥਣ ਵੇਖ ਲਓ ਕੱਟੀ ਨੂੰ ਲੱਗਾ, ਨੋਕ ਵਾਲਾ ਥਣ ਲੱਗਾ, ਤੇ ਲੇਵਾ ਵੇਖ ਲਓ ਕਰਮ ਵਾਲੀ ਨੂੰ ਲੱਗਾ ਕਿਹੜਾ। ਕਰ ਲਓ ਦਰਸ਼ਨ ਲੇਵੇ ਦੀ ਪੁੱਤ, ਇੱਥੇ ਕਰਾ ਕੇ ਕਰਾ ਦੇ, ਕਰਾ ਦੇ, ਪਰੇ ਘੁਮਾ ਫਿਰ, ਲੇਵਾ ਵਿਖਾ ਕੱਟੀ ਦਾ।
ਨਹੀਂ।
ਕਰ ਲਓ ਝੋਟੀ ਦੇ ਲੇਵੇ ਦੇ ਦਰਸ਼ਨ, ਕੱਲਾ ਕੱਲਾ ਥਣ ਜੇ ਤੇ ਸੋਹਣੀ ਸੁਨੱਖੀ ਰੱਜ ਕੇ ਪਿਓਰ ਹਰਿਆਣੇ ਦੀ ਕੱਟੀ, ਜਿਹੜੀ ਦੋ ਚਾਰ ਸੂਏ ਲਵਾਉਣ ਵਾਲੀ। ਰੇਟ ਬਿਲਕੁਲ ਜਾਇਜ਼ ਦੇਵਾਂਗੇ। ਦੁੱਧ ਕੰਡੇ ਦੇ ਲਾਵਾਂ ਤੇਰਾਂ ਕਿਲੋ ਹੋਊਗਾ ਜੀ, ਕੰਡੇ ਲਾਵਾਂ ਜਿਹਨੂੰ ਝਿੱਗ ਝਿੱਗ ਵਾਲਾ ਨਹੀਂ, ਕੰਡੇ ਲਾਵਾਂ। ਤੇ ਥਣ ਵੇਖ ਲਓ ਕੱਟੀ ਲੱਗਾ। ਤੋਰ ਪੁੱਤ ਪਰੇ ਤੋਰ।
ਹਾਂ।
ਡੰਗ ਦੀ ਆ ਜੀ, ਡੰਗ ਦੀ ਚਵਾਈ ਆ, ਡੰਗ ਦੀ ਅਜੇ ਜੀ ਸਵੇਰੇ ਪੰਜ ਵਜੇ ਦੀ ਚਵਾਈ ਆ, ਹੁਣ ਚਾਰ ਵਜੇ ਵੀਡੀਓ ਸਰਪੰਚ ਡੇਅਰੀ ਫਾਰਮ ਤੋਂ ਅਪਲੋਡ ਹੋ ਰਹੀ ਹੈ। ਤੇ ਲੇਵਾ ਲਈ ਫਿਰਦੀ ਆ, ਮਈਆਂ ਸੂਇਆਂ ਵਾਲੀਆਂ ਮਈਆਂ ਵਰਗਾ ਲੇਵਾ ਲਈ ਫਿਰਦੀ ਆ। ਤੇ ਜੇ ਇਹਦੇ ਥਣ ਦੀ ਗੱਲ ਕਰ ਲਓ ਤੇ ਆਰਡਰ ਦੀ ਗੱਲ ਕਰ ਲਓ, ਕੱਲਾ ਕੱਲਾ ਗੁੱਠੋ ਗੁੱਠੀ ਥਣ ਗਾ। ਪੁੱਤ ਪੂਛ ਚੁੱਕ ਝੋਟੀ ਦੀ।
ਲੇਵਾ ਵੇਖੋ ਤਾਂ ਮੂਹਰੇ ਲੇਵਾ ਵੇਖੋ ਕੱਟੀ ਦੇ ਲੱਗਾ।
ਹੂੰ ਕੱਟੀ। ਹੂੰ
ਥਣ ਵੇਖੋ ਕਰਮ ਵਾਲੀ ਨੂੰ ਲੱਗਾ।
ਹੂੰ
ਮਿਲਕ ਪੈ ਵੇਖੋ, ਜਿਹੜੀ ਮੇਨ ਦੁੱਧ ਜਿਹਨੇ ਕੱਢਣਾ ਨਾ, ਮਿਲਕ ਪੈ ਵੇਖੋ ਐ। ਤੇ ਲੇਵਾ ਵੇਖੋ ਕੱਟੀ ਦੇ ਮੂਹਰੇ ਕਿੰਨਾ ਜੀ। ਤੇ ਪਿੱਛੋਂ ਵੀ ਵਿੱਥੀਆਂ ਇੰਨੀਆਂ ਕਿ ਜ਼ਿਆਦਾ ਨਾ ਕੱਟੀ ਦੇ, ਅੰਤ ਬੰਨਾ ਕਰੀ ਮੁੱਠੀ ਵਾਲਾ ਥਣ ਆ ਜੀ ਕੱਟੀ ਦਾ। ਕਰੋ ਚੈੱਕ ਜਰਾ, ਗੁੱਠੋ ਗੁੱਠੋ ਥਣ ਲੱਗਾ ਜੀ।
ਹਾਂ ਹੂੰ ਕੱਟੀ।
ਤਾਜੀ ਸੂਈ ਸਵਾਈ, ਮਗਰ ਬੱਚਾ ਤੇ ਕੱਲਾ ਕੱਲਾ ਥਣ ਆ ਜੀ। ਅੰਚਲ ਵੇਖੋ ਲੱਗਾ ਕੱਟੀ ਨੂੰ ਤੇ ਲੇਵਾ ਬਹੁਤ ਸੋਹਣਾ ਕੱਟੀ ਲੱਗਾ ਜਿੰਨਾ ਲੱਗਾ।
ਕੱਟੀ। ਹਾਂ ਹਾਂ
ਢਾਂਚਾ ਸਫਾਈਆਂ ਦਾ ਅੰਤ ਬੰਨਾ ਹੀ ਕੋਈ ਨਹੀਂ। ਵੇਖੋ, ਕਰੋ ਝੋਟੀ ਦਾ।
ਆਦੇ ਆਈ ਬਾਰ ਛੇ ਪੱਕਾ
ਇਹ ਡੰਗ ਦੀ ਆ ਜੀ, ਡੰਗ ਦੀ ਬਿਲਕੁਲ। ਤਾਂ ਜੋਬਣਾ ਦੁੱਧ ਤੇਰਾਂ ਕਿਲੋ ਤਸੱਲੀ ਕਰਾ ਦੇਂਗਾ ਪੂਰੀ, ਦੋ ਡੰਗ ਤੇ ਤਿੰਨ ਡੰਗ।
ਪੱਕਾ। ਚਾਰ
ਜੋਬਨ ਲਓ ਜੀ, ਜੋਬਨ ਨੂੰ ਇਹ ਗੱਲ ਦਾ ਪਤਾ, ਕਹਿੰਦਾ ਚਾਰ ਡੰਗ ਤਸੱਲੀ ਕਰਾ ਦਿਆਂਗੇ।
ਚਾਰ ਪੱਕਾ।
ਕਹਿਣ ਦੀਆਂ ਗੱਲਾਂ ਨਹੀਂ, ਫੁੱਲ ਤਸੱਲੀਆਂ ਕਰਾ ਦਿਆਂਗੇ ਫੁੱਲ।
ਕੱਟੀ। ਹਾਂ
ਤੇ ਸੂਈ ਵੀ ਬਿਲਕੁਲ ਤਾਜੀ ਆ, ਕੋਈ ਬਾਹਲੇ ਦਿਨਾਂ ਦੀ ਨਹੀਂ ਸੂਈ ਹੋਈ। ਤੇ ਰੇਟ ਜਿਹੜਾ ਨਾ ਬਿਲਕੁਲ ਜਾਇਜ਼ ਰੇਟ ਤੇ ਝੋਟੀ ਦੇਣੀ ਆਪਾਂ ਬਿਲਕੁਲ, ਕਿਉਂਕਿ ਅਸੀਂ ਵੀ ਹੁਣ ਹਰਿਆਣੇ ਨੂੰ ਚਾਲੇ ਪਾ ਦੇਣੇ ਆ, ਕੱਲ੍ਹ ਪਾ ਦਈਏ, ਪਰਸੋਂ ਪਾ ਦਈਏ। ਤੇ ਪਿੜ ਪੁੱਠਾ ਕੱਟੀ ਦਾ ਵੇਖ ਲਓ, ਜਿਹੜਾ ਮੁੱਲ ਆ ਨਾ ਕੱਟੀ ਦਾ ਹੈਗਾ ਜੇ ਇੱਕ ਤੀਹ ਤੇ ਸਵਾ ਦੀ ਝੋਟੀ ਜੈਸ ਨੂੰ ਦੇਣੀ ਆ। ਪਰ ਝੋਟੀ ਕਾਹਦੀ, ਇੱਕ ਤੋਹਫਾ ਹੀ ਆ। ਪੇੜ ਪੁੱਠੇ ਦੀ ਗੱਲ ਕਰ ਲਈ, ਉਹ ਵੀ ਬੜਾ ਜੀ। ਤੇ ਥਣ ਬੇੜਾ ਬਿਲਕੁਲ ਨੋਕ ਵਾਲਾ ਲੱਗਾ ਤੇ ਲੇਵਾ ਲੇਵਾ ਤੇ ਮੈਂ ਨਾ ਕਮਾਲ ਹੀ ਹੋਈ ਪਈ ਵੇਖੋ, ਐ ਕੱਲਾ ਕੱਲਾ ਗੁੱਠੋ ਗੁੱਠੀ ਥਣ ਆ। ਤੇ ਸੂਲ ਨੂੰ ਲੇਵਾ ਚੱਕੀ ਫਿਰਦੀ, ਲਓ ਕਰ ਲਓ ਕਰ ਲਓ ਦੱਸ, ਸੂਲ ਨੂੰ ਲੇਵਾ ਜਿਹੜਾ ਚੱਕੀ ਫਿਰਦੀ ਆ ਬਿਲਕੁਲ ਐ ਕੱਲਾ ਕੱਲਾ ਗੁੱਠੋ ਗੁੱਠੀ ਥਣ ਲੱਗਾ। ਪੇੜ ਪੁੱਠੇ ਦੀ ਚੈੱਕ ਕਰ ਲਓ, ਬੜੀ ਸੋਹਣੀ ਸੁਨੱਖੀ, ਓਰੀਜਨਲ ਮੂੰਹ, ਦੋ ਦੰਦ, ਸਿੰਗ ਫੇਸ ਕੁਆਲਿਟੀ ਵੇਖ ਲਓ, ਜਮਾਂ ਬਿਲਕੁਲ ਬੰਦ, ਨਿੱਕਾ ਨਿੱਕਾ ਮੂੰਹ ਆ। ਕਹਿਣ ਦੀਆਂ ਗੱਲਾਂ ਨਹੀਂ, ਦੋ ਦੰਦ ਜਿਹੜੀ ਮੂੰਹ ਪਿਓਰ ਹੋਊਗੀ ਫਿਰ ਖੜੇ, ਜੇ ਚੌਗੀ ਹੋਊਗੀ ਝੋਟੀ ਇੱਥੇ ਬੇਸ਼ੱਕ ਬੱਝੀ ਰਹਿਣ ਦੇ। ਤੇ ਮਿਲਕ ਪੈ ਵੇਖ ਲਓ, ਅਗਲੇ ਪਾਸੇ ਥਣ ਵੇਖ ਲਓ, ਨੋਕ ਵਾਲਾ ਲੱਗਾ। ਤੇ ਜਿੰਨੀ ਵੀ ਹੈਗੀ ਆ ਨਾ ਸੌ ਨੰਬਰ ਹੀ ਆ, ਸੌ ਨੰਬਰ ਹੀ ਜਿਹਨੂੰ ਕਹਿ ਦਈਏ। ਤੇ ਜੇ ਕੱਟੀ ਜਦੋਂ ਚਾਲੀਆਂ ਦਿਨਾਂ ਦੀ ਚਵਾਈ ਤੇ ਜਾਏਗੀ ਨਾ, ਕੁਛ ਹੋਰ ਹੀ ਬਣੀ ਫਿਰੂਗੀ। ਤੇ ਰੇਟ ਬਿਲਕੁਲ ਜਾਇਜ਼ ਹੀ ਤੁਹਾਨੂੰ ਵੀ ਦੱਸਿਆ, ਇੱਕ ਲੱਖ ਤੀਹ ਹਜ਼ਾਰ ਮੁੱਲ, ਸਵਾ ਲੱਖ ਦੀ ਦੇਣੀ। ਚਾਰ ਡੰਗ ਤਸੱਲੀ ਕਰਾ ਕੇ ਇੱਥੇ ਦਵਾਂਗੇ, ਕੰਡੇ ਦੇ ਦੁੱਧ ਚੜ੍ਹ ਕੇ, ਲੀਟਰ ਲੀਟਰ ਵਾਲਾ ਝਿੱਗ ਝਿੱਗ ਵਾਲਾ ਕੋਈ ਨਹੀਂ ਜੀ, ਕੰਡਾ ਆਪਣੇ ਕੋਲ ਮੌਜੂਦ ਹੈ ਜੀ। ਠੀਕ ਹੈ ਜੋਬਣਾ, ਓਕੇ।
ਦੋ ਹਾਂਜੀ ਦੋ ਹਾਂਜੀ
ਜੇ ਵੀਰ ਭਰਾ ਕੇ ਮਗਰੋਂ ਆ ਗਿਆ, ਜੇ ਮੈਂ ਹਰਿਆਣੇ ਕੱਲ੍ਹ ਨੂੰ ਚੱਲ ਗਿਆ ਤੇ ਤਸੱਲੀ ਕਰਵਾ ਦੀ, ਠੀਕ ਹੈ?
ਪੱਕਾ ਚਾਰ ਹਾਂਜੀ
ਠੀਕ ਹੈ। ਚਾਰ ਉਹਨੂੰ ਕਹ ਆਪੇ ਵੀਰ ਭਰਾ ਮੇਰਾ ਝੋਲਾ ਬਾਲਟੀ ਲੈ ਕੇ, ਠੀਕ ਹੈ, ਤਸੱਲੀਆਂ ਕਰਾਉਣੀਆਂ ਜੀ ਫੁੱਲ।
ਆਨਾ ਜਾਂਦੇ ਆਨੇ ਤੇ ਪੱਕਾ।
ਓਕੇ, ਲੈ ਜੋਬਨ ਕਹਿੰਦਾ ਤਸੱਲੀਆਂ ਕਰਾ ਦਿਆਂਗੇ ਜੀ। ਲਓ ਜੀ, ਇਹ ਆ ਗਈ ਜੀ ਪਹਿਲਾ ਸੂਆ ਝੋਟੀ। ਪਹਿਲਾਂ ਇਹਦੀ ਮਿਲਕ ਪੈ ਵੇਖੋ, ਕੱਲਾ ਕੱਲਾ ਥਣ ਤੇ ਬਿਜਲੀ ਘਰ ਬਣਿਆ ਪਿਆ ਵੇਖੋ ਚੱਡੇ ਦੇ, ਐ ਬਿਜਲੀ ਘਰ ਦੇ ਗੁੱਠੋ ਗੁੱਠੀ ਥਣ ਲੱਗਾ ਜੇ, ਦੋਵੇਂ ਪਾਸੇ ਐ ਬਿਲਕੁਲ ਨਾ ਨਾੜਾਂ ਹੀ ਨਾੜਾਂ ਵਾ ਝੋਟੀ ਦੇ। ਇਹ ਆਪਣੇ ਫਾਰਮ ਤੋਂ ਗਈ ਸੀ ਤੇ ਇਹ ਝੋਟੀ ਜਿਹੜੀ ਆ ਜੈਡ ਬਲੈਕ ਆ ਬਿਲਕੁਲ। ਇਹ ਝੋਟੀ ਸੋਲਾਂ ਕਿਲੋ ਦੁੱਧ ਕੱਢ ਕੇ ਆਈ ਆ ਜਮਾਂ। ਤੇ ਪੇੜ ਪੁੱਠਾ ਵੇਖ ਲਓ ਤੇ ਅਡਰ ਦੀ ਕੁਆਲਿਟੀ ਵੇਖ ਲਓ, ਬਹੁਤ ਜ਼ਿਆਦਾ ਚੰਗੀ ਹੈ। ਚੜਾਈ ਚੜਾਈ ਦੀ ਵੇਖੋ ਗੱਲ ਕਰ ਲਓ, ਜੇ ਇਹਦੇ ਰੰਗ ਰੂਪ ਦੀ ਗੱਲ ਲਓ, ਜੈਡ ਬਲੈਕ ਕਾਲੀ ਆ ਜਮਾਂ। ਅੱਜ ਚੌਂ ਮਹੀਨਿਆਂ ਦੀ ਗੱਭਣ ਤੇ ਪੰਜ ਕਿਲੋ ਦੁੱਧ, ਜਾਮਣੂ ਵਰਗੀ ਕਾਲੀ ਤੇ ਕੱਟੀ ਇਹਦੇ ਮਗਰ ਜੇ। ਸਿੰਗ ਵੇਖ ਲਓ, ਇਹਨੂੰ ਬਿਲਕੁਲ ਬੰਦ ਲੱਗਾ ਜੇ। ਸੂਆ ਪਹਿਲਾ ਹੋਵੇਗੀ। ਤੇ ਕੱਟੀ ਦਾ ਮੁੱਲ ਵੀ ਦੱਸਾਂਗੇ ਤੇ ਜੇ ਇਹਦੇ ਇਹਦਾ ਕੱਲੀ ਦਾ ਮੁੱਲ ਵੀ ਦੱਸਾਂਗੇ। ਤੇ ਜੇ ਇਹਦੇ ਨਾੜਾਂ ਦੀ ਗੱਲ ਕਰ ਲਓ ਤੇ ਨਾੜਾਂ ਇੱਧਰ ਵੀ ਬਹੁਤ ਜ਼ਿਆਦਾ ਇਹਦੇ ਅਡਰ ਤੇ। ਇਹਦੇ ਮਿਲਕ ਪੈ ਵੇਖ ਲਓ ਇਹਦੀ ਆਉਂਦੀ, ਆਖੋ ਨਾੜਾਂ ਹੀ ਨਾੜਾਂ ਅਡਰ 'ਚ। ਤੇ ਫੇਸ ਕੁਆਲਿਟੀ ਵੀ ਬੜੀ ਸੋਹਣੀ ਆ ਝੋਟੀ ਦੀ। ਤੇ ਜੇ ਕੱਦ ਦੀ ਗੱਲ ਕਰ ਲਈਏ, ਜੋ ਬੜਾ ਲਾਗੇ ਖੜ ਕੇ ਦੱਸਦੇ ਵੀ ਕੱਦ ਕਿੱਡਾ ਗਿਆ।
ਹਾਂਜੀ।
ਕੱਦ ਦੀ ਗੱਲ ਕਰ ਲਈ ਵੀ ਜੋਬਨ ਦੇ ਮਤਲਬ ਮੋਢਿਆਂ ਤੋਂ ਤਾਂਹ ਦੀ ਆ, ਵੇਖ ਲਓ ਮੋਢਿਆਂ ਤੋਂ ਵੀ ਤਾਂਹ ਵਾ।
ਹਾਂ। ਹਾਂਜੀ।
ਜੋਬਨ ਨੀਵੇਂ ਪੈ ਨੀਵਾਂ ਰਹਿ ਜਾਂਦਾ ਵੀ ਐਡੀ ਵੱਡੀ ਝੋਟੀ ਆ।
ਹਾਂਜੀ। ਹਾਂਜੀ।
ਜੋਬਨਾ ਖੋਲ ਕੇ ਤੋਰ ਕਰਾ ਦੇ ਦਰਸ਼ਨ ਇੱਕ ਮੇਰਾ ਪੁੱਤ। ਤੇ ਪਹਾੜੇ ਦੇ ਮਿਲਦੀ ਆ ਜਮਾਂ, ਕੋਈ ਟੀਕਾ ਨਹੀਂ ਲਾਉਂਦੀ, ਦੋਵੇਂ ਟਾਈਮ ਮਿਲਦੀ ਏ। ਡੰਗੋ ਡੰਗ ਝੋਟੀ ਚੋ, ਜਿੱਦਾਂ ਮਰਜ਼ੀ ਤਸੱਲੀ ਕਰਕੇ
ਹਾਂ।
ਕਰ ਲਓ ਤਸੱਲੀ। ਆ ਵੱਡੀ ਵੱਡੀ ਦਾ ਅੰਤ ਬੰਨਾ ਹੀ ਕੋਈ ਨਹੀਂ ਨਾ, ਮੈਂ ਨਾ ਲੇਵੇ ਲੇਵੇ ਵਾਲੀ।
ਹਾਂ।
ਕੋਈ ਸਾਂਭ ਕੇ ਵੀ ਝੋਟੀ ਆਪਾਂ ਨੂੰ ਦੇ ਦੂਗਾ ਨਾ, ਦੋ ਲੱਖ ਦੀ ਝੋਟੀ ਲੈਵਾਂਗੇ ਆਪਾਂ ਆਪ ਹੀ, ਕਿਉਂਕਿ ਆਪਣੇ ਫਾਰਮ ਤੋਂ ਵੇਚ ਕੇ ਗਈ ਸੀ ਹੁਸ਼ਿਆਰਪੁਰ ਦੋ ਲੱਖ ਤੀਹ ਹਜ਼ਾਰ ਦੀ ਪਹਿਲੇ ਸੂਏ। ਤੇ ਜੈਡ ਬਲੈਕ ਜਾਮਣੂ ਵਰਗੀ ਕਾਲੀ, ਕੱਲਾ ਕੱਲਾ ਥਣ, ਨਾੜਾਂ ਨਾਲ ਸਾਰਾ ਅਡਰ ਭਰਿਆ ਵਿਆ। ਤੇ ਚਵਾਈ ਦੋਵੇਂ ਟਾਈਮ ਵੀ ਕਰਦੇ ਜੇ ਆਪਾਂ, ਸਵੇਰੇ ਵੀ ਤੇ ਸ਼ਾਮ ਨੂੰ ਵੀ। ਦਾ ਲੇਵਾ ਸੂਲ ਤੱਕ ਹੀ ਝੋਟੀ ਦਾ ਇੰਨਾ ਲੇਵਾ ਚੱਕਦੀ ਆ। ਹੁਣ ਤਾਂ ਚਲੋ ਬੰਦਿਆਂ ਨੇ ਥੋੜ੍ਹੀ ਸਾਂਭ ਸੰਭਾਈ ਘੱਟ ਕੀਤੀ, ਦੁੱਧ ਦਾ ਫਰਕ ਪੈ ਗਿਆ। ਆਪਣੇ ਕੋਲ ਆਣ ਕੇ ਕੋਈ ਪਾਈਆ ਖੰਡ ਵਧੀ ਆ, ਘਟੀ ਨਹੀਂ, ਕਿਉਂਕਿ ਝੋਟੀ ਹੁਣ ਨਾ ਜੀ ਲਾ ਗਈ ਕੱਲ੍ਹ ਦਾ ਆਣ ਕੇ ਥੋੜ੍ਹਾ ਜਿਹਾ। ਲੈ ਵਾ ਪੁੱਤ,
ਹਾਂ।
ਕਰਾਰੇ ਕਰਾਏ ਦਰਸ਼ਨ ਗਾਂ ਲੈ ਆ। ਐਦਾਂ ਹੀ ਮਿਲਦੀ ਆ ਜੀ ਜਮਾਂ ਪਹਾੜੇ ਤੇ, ਕੋਈ ਇਹਨੂੰ ਛੱਡਣ ਦੀ ਨਹੀਂ। ਲੋਕ ਜਵਾਕ ਜਵਾਕ ਪੇੜ ਪੁੱਠਾ ਵੇਖ ਲਓ ਕੱਟੀ ਦਾ। ਤੇ ਥਣ ਥਣ ਜਿਹੜਾ ਵਾ ਨਾ, ਜਿਹੜਾ ਪੂਛ ਚੱਕ ਕੇ ਨਾ ਕਰੀ ਮਾੜੀ ਵਿਖਾ ਦੇ ਝੋਟੀ ਦੇ ਪਿੱਛੋਂ ਥਣ ਥਣ। ਆਹ ਲੇਵਾ ਲੇਵਾ ਵੇਖ ਲਓ, ਐ ਕੱਲਾ ਕੱਲਾ ਅੰਚਲ ਆ, ਸੂਲ ਨੂੰ ਲੇਵਾ ਚੱਕੀ ਫਿਰਦੀ ਝੋਟੀ ਸਾਰਾ ਹੀ।
ਹਾਂ। ਹਾਂ।
ਹੁਣ ਤਾਂ ਚਲੋ ਦੋਵੇਂ ਡੰਗ ਚਵਾਈ ਹੁੰਦੀ ਹੈ ਝੋਟੀ ਦੀ।
ਤੇ ਕਰ ਲਓ ਤਸੱਲੀਆਂ, ਨਿੱਕਾ ਨਿੱਕਾ ਸਿੰਗ, ਵੱਡੀ ਵੱਡੀ ਦਾ ਅੰਤ ਬਣਾ ਕੋਈ ਨਹੀਂ, ਜਿੰਨਾ ਕਹਿ ਦੋ ਨਾ ਵੱਡੀ ਉਨੀ ਛੋਟੀ ਪੈ ਜੂਗੀ, ਐਡੀ ਵੱਡੀ ਝੋਟੀ ਹੈ ਜੀ। ਤੇ ਮੁੱਲ ਜਿਹੜਾ ਜਮਾਂ ਇਹਦਾ ਦੇਣਾ, ਮੁੱਲ ਇੱਕ ਲੱਖ ਤੀਹ ਕਰ ਲਈਏ, ਵੀਹ ਕਰ ਲਈਏ, ਪਚਾਨਵੇਂ ਹਜ਼ਾਰ ਰੁਪਈਆ ਮੁੱਲ ਜੇ, ਬਾਨਵੇਂ ਹਜ਼ਾਰ ਦੀ ਝੋਟੀ ਦੇਵਾਂਗੇ। ਪਰ ਝੋਟੀ ਕਾਹਦੀ, ਇੱਕ ਤੋਹਫਾ ਦਾ ਨਿਸ਼ਾਨਾ ਹੀ ਆ। ਬੜੀ ਵੱਡੀ ਆ, ਜੈਡ ਬਲੈਕ ਕਾਲੀ ਆ, ਜਮਾਂ ਨਾਗ ਵਰਗੀ ਆ, ਪੈਰਾਂ ਤੋਂ ਲੈ ਕੇ ਨਾ ਸਿਰ ਤੱਕ ਨਾਗ ਵਰਗੀ ਕਾਲੀ ਆ। ਤੇ ਕਰ ਲਿਓ ਵੀ ਜੀ ਵਿਜਿਟ ਸਰਪੰਚ ਡੇਅਰੀ ਫਾਰਮ, ਪਿੰਡ ਭੋਲੇਕੇ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ, ਨੇੜੇ ਫਤਿਹਗੜ੍ਹ ਚੂੜੀਆਂ। ਮੋਬਾਈਲ ਨੰਬਰ ਵੇਖ ਲਓ, ਕਰ ਲਓ ਚੈੱਕ ਜੀ, ਪਚਾਨਵੇਂ ਜ਼ੀਰੋ ਸੋਲਾਂ ਅਠਵੰਜਾ ਜ਼ੀਰੋ ਪੰਜਾਹ। ਸਰਪੰਚ ਡੇਅਰੀ ਫਾਰਮ ਭੋਲੇਕੇ, ਜ਼ਿਲ੍ਹਾ ਗੁਰਦਾਸਪੁਰ, ਨੇੜੇ ਫਤਿਹਗੜ੍ਹ ਚੂੜੀਆਂ। ਨਵਾਂ ਲੋਡ ਆਪਣਾ ਆ ਰਿਹਾ, ਬਸ ਕੱਲ੍ਹ ਨੂੰ ਸ਼ਾਇਦ ਚੱਲ ਜਾਈਏ, ਇੱਕ ਅੱਧੇ ਦਿਨਾਂ ਦੇ ਵਿੱਚ ਪੰਦਰਾਂ ਸੋਲਾਂ ਝੋਟੀਆਂ ਦਾ ਲੋਡ ਪਹੁੰਚੇਗਾ, ਜਿਹਦੇ ਵਿੱਚ ਨੀਲੀ ਰਾਵੀ, ਬੂਰੀ, ਮੀਣੀ, ਹਰ ਕੋਸ਼ਿਸ਼ ਕਰਾਂਗੇ ਲਿਆਉਣ ਦੀ ਝੋਟੀ। ਤੇ ਆਹ ਜੋਣਾ ਫੇਰ ਇੱਕ ਵਾਰੀ ਝੋਟੀ ਦੇ ਦਰਸ਼ਨ ਕਰਾ ਦਿਆ ਪਹਿਲਾਂ ਕੱਟੀ ਦੇ ਤੋਰ ਕੇ। ਮੈਂ ਨਾ ਜਿੰਨੀ ਕਹਿ ਦੋ ਕੱਟੀ ਦੀ ਸਿਫਤ ਕਰ ਲਈ ਉਨੀ ਥੋੜ੍ਹੀ ਆ। ਜੇ ਤੇਰਾਂ ਡੰਗੋ ਡੰਗ ਜਿਹੜਾ ਨਾ ਸਾਢੇ ਛੇ ਕਿਲੋ ਕੰਡੇ ਲਾਵਾਂ ਦੁੱਧ ਕੱਟੀ ਥੱਲੇ ਆ। ਵੇਖੋ ਨਾੜਾਂ ਵੇਖੋ, ਆਰਡਰ ਵੇਖੋ ਕੱਟੀ ਦਾ, ਕਰੋ ਚੈੱਕ ਜਰਾ ਕੋਈ ਤੋਰਾ ਵੇਖੋ, ਐ ਭਲਵਾਨਾਂ ਵਾਲਾ ਤੋਰਾ ਕੱਟੀ ਦਾ, ਕੋਈ ਛੋਟੀ ਕੱਟੀ ਨਹੀਂ ਆ। ਦੋ ਸਾਲਾਂ ਦੀ ਕੱਟੀ ਤੇਰਾਂ ਕਿਲੋ ਦੁੱਧ ਦੇਣਾ ਬੜੀ ਮਿਹਣਾ ਰਖਾਉਂਦਾ। ਅਗਲੇ ਸੂਏ ਝੋਟੀ ਦੁੱਧ ਸੋਲਾਂ ਸਤਾਰਾਂ ਕਿਲੋ ਆਰਾਮ ਨਾਲ ਦੁੱਧ ਭਰਾਉਣ ਵਾਲੀ ਆ। ਚਲੋ ਯਾਰ ਕਹਿੰਦੇ ਕਿਲੋ ਕਿਲੋ ਵਾਝੇ, ਦੋ ਕਿਲੋ ਵਾਝੇ, ਉਦੋਂ ਬਾਅਦ ਦੀਆਂ ਗੱਲਾਂ, ਕੋਈ ਸੇਵਾ ਸੇਵਾ ਕਰੂਗਾ। ਸਾਰੇ ਵੇਖਣ ਵਾਲੇ ਵੀਰਾਂ ਭਰਾ ਪਿਆਰ ਭਰੀ ਸਤਿ ਸ਼੍ਰੀ ਅਕਾਲ। ਆਪਣੇ ਚੈਨਲ ਨੂੰ ਵੱਧ ਤੋਂ ਵੱਧ ਫੋਲੋ ਕਰੋ, ਵੀਡੀਓ ਨੂੰ ਵੱਧ ਤੋਂ ਵੱਧ ਵੀ ਜੀ ਸ਼ੇਅਰ ਕਰਿਆ ਕਰੋ। ਦੇਖੋ ਕੱਲਾ ਕੱਲਾ ਅੰਚਲ ਵਿਆਹ ਝੋਟੀ ਦਾ, ਐ ਗੱਠੋ ਗੱਠੀ ਥਾਣਿਆ, ਬਹੁਤ ਜ਼ਿਆਦਾ ਸੋਹਣੀ। ਜਿੰਨੇ ਸ਼ੌਂਕੀਆ ਬੰਦੇ ਰੱਖਣੀ ਨੇ, ਇੱਕ ਅੱਧੀ ਸ਼ੌਂਕੀਆ ਤੌਰ ਤੇ ਰੱਖਣੀ ਆ, ਇੱਕ ਤੋਹਫਾ ਹੀ ਆ ਉਹਦੇ ਲਈ ਬੰਦੇ ਲਈ। ਇਹ ਡੰਗ ਦੀ ਆ, ਡੰਗ ਦੇ ਝੋਟੀ ਖੜੀ ਆ, ਨੰਗੇ ਲੇਵੇ ਵਾਲੀ ਆ ਝੋਟੀ, ਅਗਲੇ ਸੂਏ ਡੱਕੇ ਉਡਾਉਣ ਵਾਲੀ ਕੱਟੀ ਆ ਜੀ। ਕਰ ਲਿਓ ਵੇਟ, ਕਰ ਲਿਓ ਤਸੱਲੀ।